ਕ੍ਰਿਕਟ ਖੇਡਣ ਦੇ ਵੀ ਕੁਝ ਆਪਣੇ ਰੂਲ ਨੇ। ਜੇ ਕ੍ਰਿਕਟ ਖੇਡੀਏ ਪੰਜਾਬ ਦੇ ਵਿੱਚ ਤੇ ਵਾਰੀ ਮਿਲਦੀ ਹੈ ਕਾਬਲੀਅਤ ਦੇ ਹਿਸਾਬ ਨਾਲ, ਪਰ ਜੇ ਕ੍ਰਿਕਟ ਖੇਡੀਏ ਆਸਟ੍ਰੇਲੀਆ ਵਰਗੇ ਮੁਲਕਾਂ 'ਚ ਤੇ ਵਾਰੀ ਮਿਲਦੀ ਹੈ ਵਾਕਵੇ ਦੇ ਹਿਸਾਬ ਨਾਲ।
ਖਿੱਚ ਕੇ ਰੱਖਿਓ ਕੰਮ। ਉਹ ਹੈਲੋ, ਕਿੱਧਰ ਨੂੰ? ਦੋ ਹੀ ਜਾਂਦੇ ਆ ਓਪਨਰ।
ਉਹ ਦੂਜੀ ਟੀਮ ਦੇ ਰਨ ਪਤਾ ਕਿੰਨੇ ਬਣ ਗਏ? ਬੋਲਿੰਗ ਕਰਾ ਕਰਾ ਦੇ ਥੱਕੇ ਆ। ਪਹਿਲੋਂ ਇਹਨਾਂ ਰੀਝ ਨਾਲ ਛੱਕੇ ਖਾਦੇ, ਹੁਣ ਤੂੰ ਇਹਨਾਂ ਨੂੰ ਓਪਨਰ ਭੇਜਤਾ ਆ। ਇਹਨਾਂ ਜਾ ਕੇ ਉੱਥੇ ਟਿਕ ਟਿਕ ਹੀ ਕਰਨੀ ਆ।
ਤੂੰ ਟੈਨਸ਼ਨ ਨਾ ਲੈ, ਅਗਲਿਆਂ ਕੋਲੇ ਵੀਹ ਵੀਹ ਸਾਲ ਦਾ ਤਜਰਬਾ।
ਉਹ ਤਾਂ ਹੀ ਤੇ ਮੈਂ ਕਹਿਣ ਡਿਆ ਵੀ ਤਜਰਬਾ ਲੋੜੋਂ ਵੱਧ ਹੋ ਗਿਆ ਵਾ। ਹੁਣ ਇਹਨਾਂ ਤਿਲਾਂ 'ਚ ਤਿਲ ਨਹੀਂ ਆ। ਮੈਨੂੰ ਜਾਣ ਦੇ।
ਤੂੰ ਜਾ ਕੇ ਬਹਿ, ਮੈਂ ਆਪੇ ਦੇਖ ਲਊ। ਚੱਲ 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 ਚੱਲ। ਸ਼ਾਬਾਸ਼ ਸ਼ਾਬਾਸ਼ ਮੁੰਡਿਓ, ਖਿੱਚ ਕੇ ਹੈਂ, ਇੱਥੇ ਰੱਖ।
ਆ ਸਾਫ ਦੇਣ ਡਿਆ, ਇਹਨਾਂ ਆਪ ਛੱਡਿਆ ਈ। ਇਹਨਾਂ ਦਲਿੱਦਰਾਂ ਜਿਹਿਆਂ ਨੂੰ ਤੇ ਦੂਜੀ ਟੀਮ ਨਹੀਂ ਆਊਟ ਕਰਦੀ।
ਉਹ ਬੇੜਾ ਬਹਿ ਜੇ ਤੇਰਾ ਇਹੋ ਜਿਹੇ ਦਾ, ਜੇ ਕਿਤੇ ਕੈਚ ਕਰ ਲੈਂਦਾ ਨਾ, ਜਿੱਤ ਜਾਣਾ ਸੀ ਮੈਚ ਅਗਲਿਆਂ ਨੇ।
ਭਾਜੀ ਤਾਂ ਹੀ ਤੇ ਛੱਡਿਆ।
ਗੱਲ ਸੁਣ, ਸਾਰੇ ਜਣੇ ਇਕੱਠੇ ਹੋ ਪਹਿਲਾਂ। ਇਹਨਾਂ ਦਾ ਕੈਚ ਆਵੇ, ਕਰਨਾ ਨਹੀਂ ਕਿਸੇ ਨੇ, ਕਦੇ ਐਂ ਡਿੱਗ ਜਾਓ, ਕਦੇ ਐਂ ਡਿੱਗ ਜਾਓ। ਇਹ ਚਾਰ ਪੰਜ ਪਹਿਲੇ ਨਿਕੰਮੇ ਆਣੇ ਨੇ। ਆਪਾਂ ਕੀ ਕਰਨਾ? ਬੋਲਾਂ ਕੱਢਣੀਆਂ, ਆਬਰ ਕੱਢੋ, ਸ਼ਾਬਾਸ਼, ਠੀਕ ਆ। ਓ ਯਾਰ, ਉਹ ਤੇਰੇ ਨਾਲ ਹੱਥ ਨਹੀਂ ਸੁੱਟਣ ਆਇਆ ਮੈਂ, ਤੇ ਤੇ ਲਾਹਣਤਾਂ ਪਾਣ ਆਇਆ ਮੈਂ। ਤੂੰ ਇਕੱਠਾ ਬ੍ਰੈਟਲੀ ਬਣਿਆ, ਤੈਨੂੰ ਪਿਛਲੀ ਬੋਲ ਤੇ ਸਮਝਾਇਆ ਜੇ ਵੀ ਇਹਨਾਂ ਨੂੰ ਆਊਟ ਨਹੀਂ ਕਰਨਾ, ਇਹਨਾਂ ਨੂੰ ਇੱਥੇ ਲਾ ਕੇ ਰੱਖੋ, ਬੋਲਾਂ ਖੜਾਓ ਇਹਨਾਂ ਨੂੰ। ਜੇ ਕਿਤੇ ਚੱਜ ਦੇ ਅਗਲੇ ਆ ਗਏ ਨਾ ਚਾਰ ਪੰਜਾਂ ਤੋਂ ਬਾਅਦ, ਤੁਹਾਡਾ ਫਿਰਨਗੇ ਛਤਰੋਲ, ਫਿਰ ਤੁਸੀਂ ਖੱਬੇ ਸੱਜੇ ਭੱਜਣਾ। ਗੱਲ ਸੁਣ ਮੇਰੀ, ਤੇਰਾ ਮੈਨੂੰ ਕੁਲਚੇ ਖਾਣ ਦਾ ਇਰਾਦਾ ਨਹੀਂ ਲੱਗਦਾ, ਭੁੱਖੇ ਜਾਓਗੇ ਤੁਸੀਂ ਘਰੇ ਅੱਜ।
ਕਿੱਦਾਂ ਦੀ ਟੀਮ ਆ, ਵਿਕਟ ਲੈਣ ਤੇ ਵੀ ਲਾਹਨਤ ਪਾਈ ਜਾਂਦੇ।
ਆਓ ਫੇਰ ਚੱਲ ਗਿਆ, ਹਰ ਹਫਤੇ ਹੀ ਲੜ ਕੇ ਆਈਦਾ ਘਰੋਂ।
ਉਹ ਹੈਲੋ, ਤੂੰ ਆਪਣੀ ਮਰਜ਼ੀ ਕਰਦਾ, ਇੰਨੇ ਜਾਣਾ ਹੁਣ ਤੇ ਉਦੋਂ ਬਾਅਦ ਮੇਰੀ ਵਾਰੀ ਆਉਣੀ ਆ, ਫੇਰ ਤੈਨੂੰ ਦੇਖਦੇ ਆ।
ਫਿਰ ਕੀ ਫਾਇਦਾ, ਉਦੋਂ ਨੂੰ ਤੁਸੀਂ ਮੈਚ ਵਾੜ ਦੇਣਾ ਭਾਂਡੇ 'ਚ।
ਕਿਤੇ ਨਹੀਂ ਵੜਦਾ ਭਾਂਡੇ 'ਚ।
ਪਹਿਲਾਂ ਤੂੰ ਸਹੁੰ ਖਾ ਕੇ ਦੱਸ, ਆਹ ਬੰਦਾ ਤੈਨੂੰ ਕ੍ਰਿਕਟ ਖੇਡਣ ਵਾਲਾ ਲੱਗਦਾ ਵਾ? ਇਹਨੂੰ ਸਗੋਂ ਤੂੰ ਮੇਲਿਆਂ 'ਚ ਲੈ ਕੇ ਜਾਇਆ ਕਰ ਤੇ ਉੱਥੇ ਘੋਲ ਘਾਲ ਡਵਾਇਆ ਕਰ। ਦੰਦਾਂ ਨਾਲ ਹੱਲਾਂ ਚੁੱਕਣ ਵਾਲੇ ਬੰਦੇ ਤੂੰ ਕ੍ਰਿਕਟ 'ਚ ਵਾੜੇ ਆ।
ਹੈਲੋ, ਗੱਲ ਸੁਣ ਮੇਰੀ, ਮੇਰੇ ਨਾਲ ਕੋਈ ਦੌੜ ਨਹੀਂ ਲਾ ਸਕਦਾ, ਅੱਜ ਤੱਕ ਮੇਰਾ ਰਿਕਾਰਡ ਹੈ, ਮੈਂ ਰਨ ਆਊਟ ਨਹੀਂ ਹੋਇਆ ਕਦੀ।
ਰਨ ਆਊਟ ਤੂੰ ਕੀ ਹੋਣਾ ਵਾ? ਕਰੀਜ਼ 'ਚ ਬੈਟ ਤੋਂ ਪਹਿਲਾਂ ਤੇਰਾ ਢਿੱਡ ਪਹੁੰਚ ਜਾਂਦਾ ਹੈ। ਨਾਲੇ ਤੁਹਾਨੂੰ ਆਊਟ ਕਰਦਾ ਕੌਣ ਆ? ਦੂਜੀ ਟੀਮ ਨੂੰ ਤੁਸੀਂ ਤੇ ਜਿਤਾਉਣਾ ਹੁੰਦਾ ਵਾ।
ਉਹ ਅਸੀਂ ਇੱਥੇ ਜਿੱਤਣ ਹਾਰਨ ਨਹੀਂ ਖੇਡਣ ਆਉਂਦੇ, ਅਸੀਂ enjoy ਕਰਨ ਆਉਂਦੇ ਆ। ਛੇ ਦਿਨ ਸਾਲਾ ਕੁੱਤੇ ਵਾਂਗੂ ਕੰਮ ਕਰੀਦਾ ਤੇ ਸੱਤਵੇਂ ਦਿਨ ਅਸੀਂ ਕਰਦੇ ਆ enjoy. ਮਸਾਂ ਸਾਲਾ ਘਰ ਵਾਲੀ ਨਾਲ ਲੜ ਲੁੜ ਕੇ ਆਈਦਾ। ਨਾਲੇ ਅਸੀਂ ਬਣਾਈ ਆ ਟੀਮ ਆਪਦੀ, ਜੇ ਐਡਾ ਹੀ ਤੜਕਾ ਨਾ, ਆਪਦੀ ਟੀਮ ਆਪ ਬਣਾ ਲਾ। ਜਾ ਤੂੰ ਖਿੱਚ ਕੇ ਰੱਖੀ ਕੰਮ ਨੂੰ।
ਓ ਯਾਰ ਬੈਟਿੰਗ ਸਵਾਹ ਦੀ ਕਰੀਏ, ਐਨਾ ਇਹਨਾਂ ਦੇ ਕਲੈਣ ਬਣਾ ਪਾਇਆ।
ਉਹ ਤੇਰੇ ਵਰਗੇ ਪਲੇਅਰਾਂ ਨੂੰ ਕਲੈਣ ਬਣੇ ਪੈਂਦੇ ਹੁੰਦੇ ਆ। ਹੋਰ ਤੇਰੇ ਲਈ ਰੈੱਡ ਕਾਰਪੇਟ ਵਿਛਾਈਏ ਵੀ ਜਾ ਜਾ ਕੇ ਖਾ ਵੱਖੀ 'ਚ ਗੇਂਦਾ। ਵੱਡਾ ਤੂੰ ਪਲੇਅਰ।
ਓ ਯਾਰ ਐਵੇਂ ਵਾਧੂ ਨਾ ਬੋਲਿਆ ਕਰ, ਅੱਗੇ ਹੀ ਮੂਡ ਖਰਾਬ ਤੇਰਾ।
ਮੂਡ ਤੇ ਮੈਂ ਸੈੱਟ ਕਰੂੰ ਤੇਰਾ, ਕੋਈ ਨਹੀਂ, ਕੱਢਦੇ ਤੁਹਾਡਾ ਇੰਜੋਇਮੈਂਟ।
ਨਾ ਕੋਈ ਮੈਸੇਜ ਦਾ ਰਿਪਲਾਈ ਕਰ ਰਿਹਾ, ਨਾ ਕੋਈ ਫੋਨ ਚੱਕਣ ਰਿਹਾ ਯਾਰ। ਯਾਰ ਫੋਨ ਟਰਾਈ ਤਾਂ ਕਰ ਇੱਕ ਵਾਰੀ, ਕੀ ਪਤਾ ਚੱਕ ਹੀ ਲੈਣ। ਪਤਾ ਨਹੀਂ ਯਾਰ ਕਿੱਥੇ ਰਹਿ ਗਏ ਬੰਦੇ। ਮੈਸੇਜ
ਹਾਂ ਵੀ ਸ਼ਮੀ, ਕਿੱਥੇ ਤੇਰੇ ਬੰਦੇ ਬੁੱਧੇ ਅੱਜ?
ਉਹਨਾਂ ਨੇ ਫੋਨ ਲਾਉਣ ਲੱਗਿਆ ਆ, ਇੱਕ ਮਿੰਟ ਮੈਂ ਲਾ ਲਾਉਣਾ।
ਲਾ ਫੋਨ ਉਹਨੂੰ, ਪੁੱਛ ਕਿੱਥੇ ਆ। ਸਾਡੇ ਬੰਦੇ ਨੇ ਤਾਂ ਜਾਣਾ, ਲੇਟ ਹੁੰਦੇ ਆ।
ਕਿਹੜੀ ਟੀਮ ਨਾਲ ਮੈਚ ਪਾ ਲਿਆ ਯਾਰ ਤੁਸੀਂ?
ਉਹ ਅੱਗੇ ਹੀ ਤੁਹਾਨੂੰ ਗਾਲਾਂ ਕੱਢਣ ਦੇ ਸਾਡੇ ਵਾਲੇ।
ਹੈ ਨਹੀਂ ਕੋਈ ਫੋਨ ਕੱਟ ਤਾ ਸਾਲੇ ਨੇ।
ਆ ਬੱਲੇ ਪੁੱਤੂ ਮੇਰੇ ਦੇ, ਪੁੱਤੂ ਪਾਣੀ ਵੀ ਲਈ ਆਈ। ਹੈਲੋ।
ਓ ਹੈਲੋ, ਉਹ ਕਿੱਥੇ ਰਹਿ ਗਏ ਯਾਰ ਤੁਸੀਂ?
ਮੈਂ ਘਰ ਆ।
ਘਰੇ ਕੀ ਕਰਦਾ? ਮੈਚ ਆਪਣਾ ਤੇ ਤੈਨੂੰ ਪਤਾ ਨਹੀਂ ਐਤਵਾਰ ਨੂੰ ਖੇਡਦੇ ਹੁੰਦੇ ਆਪਾਂ।
ਕਿਉਂ, ਮੈਂ ਤੇਰੇ ਨਾਲ ਐਗਰੀਮੈਂਟ ਕੀਤਾ ਕਿ ਮੈਨੂੰ ਆਉਣਾ ਹੀ ਪੈਣਾ? ਮੌਜ ਆ ਮੇਰੀ, ਨਹੀਂ ਦਿਲ ਕੀਤਾ ਨਹੀਂ ਆਇਆ।
ਕਾਹਦੀ ਮੌਜ ਆ? ਅਗਲੇ ਦੀ ਪੂਰੀ ਟੀਮ ਖੜੀ ਆ ਤੇ ਅਸੀਂ ਚਾਰ ਜਣੇ, ਅਸੀਂ ਕੀ ਕਰੀਏ ਹੁਣ?
ਤੁਸੀਂ ਪਤਾ ਕੀ ਕਰੋ, ਕੇ ਮਾਰਟ ਜਾਓ ਤਾਂ ਉੱਥੋਂ ਤਾਸ਼ ਲੈ ਕੇ ਆਓ, ਸੰਘਣਾ ਜਿਹਾ ਕੋਈ ਰੁੱਖ ਵੇਖੋ, ਉਹਦੇ ਥੱਲੇ ਬਹਿ ਕੇ ਤੇ ਸੀਪ ਖੇਡੋ। ਜਾਂ ਪਤਾ ਕੀ ਕਰੋ, ਉਹ ਕੂਲੀ 'ਚ ਗੇਂਦ ਨਹੀਂ ਹੁੰਦੀ ਜਿਹੜੀ ਸਟੈਂਪਰ ਵਾਲੀ, ਉਹ ਲੈ ਕੇ ਆਓ ਤੇ ਇੱਕ ਦੂਜੇ ਦੇ ਮਗਰ ਭੱਜ ਭੱਜ ਕੇ ਨਾ ਸਾਰੀ ਗਰਾਊਂਡ 'ਚ ਤੇ ਲੱਕ 'ਚ ਮਾਰਨ ਖੇਡੋ, ਪਰ ਕ੍ਰਿਕਟ ਭੁੱਲ ਜਾਓ।
ਭੁੱਲ ਤੇ ਤੂੰ ਗਿਆ ਜਿਹੜਾ ਅਸੀਂ ਤੈਨੂੰ ਮੌਕਾ ਦਿੱਤਾ ਸੀ।
ਮੌਕਾ ਤਾਂ ਮੈਨੂੰ ਆਈਪੀਐਲ 'ਚ ਦਿੱਤਾ ਹੈ, ਅਸੀਂ ਤਾਂ ਤੁਹਾਨੂੰ ਮੁੱਕਦੇ ਸਗੋਂ ਫੀਲਡਰ ਲੱਭੇ ਹਾਂ। ਆਪਣੇ ਤੋਂ ਫਰਮੈਸ਼ੀ 'ਚ ਅੱਗੇ ਲਾਏ ਹੁੰਦੇ ਨੇ, ਅਸੀਂ ਬੈਟਿੰਗ ਵੀ ਉਹਨਾਂ ਕਰਨੀ ਆ, ਬੋਲਿੰਗ ਵੀ ਉਹਨਾਂ ਕਰਨੀ ਆ। ਚੌਂਤੀ ਚੌਂਤੀ ਰਨ ਓਵਰ 'ਚ ਖਾ ਕੇ ਤੇ ਫੇਰ ਅਗਲਾ ਓਵਰ ਇੰਜ ਫੜ ਲੈਂਦੇ ਹੁੰਦੇ ਜਿੱਦਾਂ ਦਿਹਾੜੀ 'ਤੇ ਆਏ ਹੁੰਦੇ ਆ। ਤੁਹਾਨੂੰ ਤੇ ਹੋਰ ਕੋਈ ਬੋਲਰ ਦੇਖਦਾ ਹੀ ਨਹੀਂ ਸੀ ਤੇ ਤੁਹਾਡੇ ਚੱਕਰ 'ਚ ਪਤਾ ਨਹੀਂ ਅਸੀਂ ਕਿੰਨੇ ਸੰਡੇ ਖਰਾਬ ਕੀਤੇ ਆ। ਮੈਨੂੰ ਤੇ ਅੱਜ ਪਤਾ ਲੱਗਾ ਵੀ ਘਰ ਰਹਿ ਕੇ ਕਿੰਨੀ ਇੱਜ਼ਤ ਹੁੰਦੀ ਆ। ਵੇਖ ਕਿੰਨਾ ਕੁਝ ਬਣਿਆ ਸੀ। ਫੋਟੋ ਭੇਜਾਂ?
ਉਹ ਤੂੰ ਫੋਟੋ ਰਹਿਣ ਦੇ, ਜੇ ਕੋਈ ਹੋਰ ਹੈਗਾ ਨੰਬਰ ਭੇਜ ਉਹਨਾਂ ਦਾ।
ਨੰਬਰ ਜਿੰਨੇ ਮਰਜ਼ੀ ਲਾ ਲਾ, ਪਰ ਉਹਨਾਂ ਫੋਨ ਨਹੀਂ ਚੁੱਕਣਾ। ਤੈਨੂੰ ਸੌ ਦੀ ਇੱਕ ਸੁਣਾਵਾਂ? ਅਸੀਂ ਬਣਾ ਲਈ ਉਹ ਸੱਤਾਂ ਜਣਿਆਂ ਨੇ ਟੀਮ, ਸਾਨੂੰ ਚਾਹੀਦੇ ਚਾਰ ਬੰਦੇ ਸੰਡੇ ਤੱਕ। ਜੇ ਇਰਾਦਾ ਹੋਊ ਤਾਂ ਦੱਸ ਦਿਓ, ਪਰ ਉਹ ਮੌਜਾਂ ਲੱਭਣੀਆਂ ਨਹੀਂ ਜਿਹੜੀਆਂ ਤੁਸੀਂ ਇੱਕ ਦੂਜੇ ਦੇ ਸਿਰ ਤੇ ਲਈਆਂ। ਜਿੱਥੇ ਕਵਾਂਗੇ ਲੱਗਣਾ ਪੈਣਾ।
ਜਾ ਕੰਮ ਕਰ, ਅਸੀਂ ਨਹੀਂ ਤੇਰੇ ਨਾਲ ਖੇਡਦੇ।
ਤੇ ਨਾ ਖੇਡੋ, ਤੁਹਾਡਾ ਹੀ ਘਾਟਾ ਆ, ਕਿਉਂਕਿ ਘਰ ਤੁਸੀਂ ਵੜਨਾ ਨਹੀਂ ਤੇ ਬਾਹਰ ਤੁਹਾਡਾ ਟਾਈਮ ਪਾਸ ਨਹੀਂ ਹੋਣਾ। ਐਵੇਂ ਕੰਧਾਂ 'ਚ ਵੱਜਦੇ ਫਿਰੋਗੇ, ਵੇਖ ਲਓ। ਸਾਨੂੰ ਤੇ ਚਾਰ ਬੰਦੇ ਲੱਭ ਹੀ ਜਾਣੇ ਆ।
ਉਹ ਕੋਈ ਚੱਕਰ ਨਹੀਂ ਆ। ਵੈਸੇ ਵੀਰੇ ਮੈਚ ਤੁਹਾਡਾ ਕਿੰਨੇ ਕੁ ਵਜੇ ਹੋਇਆ ਕਰੂਗਾ?